ਪੈਕ ਕਰਾਏ ਸੀ ਨਾ ਉਹਨਾਂ ਨੇ, ਸਾਇਕਲ ਪੈਕ ਬਹੁਤ ਵਧੀਆ ਕਰੇ ਸੀਗੇ ਵੀ ਕੋਈ ਇੱਧਰ ਉੱਧਰ ਨਾ ਹੋ ਜਾਣ, ਟੁੱਟ ਭੱਜ ਨਾ ਜਾਣ। ਪੂਰਾ ਗੱਤਾ ਲਾਇਆ ਸੀ ਉਹਨਾਂ ਨੇ, ਕੋਈ ਐਂ ਆਪਦੇ ਵੱਲੋਂ ਕੰਜੂਸੀ ਨਹੀਂ ਕਰੀ। ਪਰ ਉਹਨਾਂ ਨੇ ਜਦੋਂ ਸਾਇਕਲ ਖੋਲ੍ਹਿਆ ਨਾ, ਤੇ ਉਹਨਾਂ ਨੇ ਵਿੱਚੇ ਗੇਅਰ ਗੂਰ ਆ ਸਾਰਾ ਕੁਝ ਖੋਲ੍ਹਤਾ ਸੀਗਾ। 24 ਅਕਤੂਬਰ ਜੀ, ਦਿਨ ਹੈਗਾ ਸ਼ੁੱਕਰਵਾਰ, 2025। ਸਮਾਂ ਜਿਹੜਾ ਭਾਈ 7:45 ਵਜੇ ਦਾ ਹੋ ਗਿਆ ਤੇ ਆਪਾਂ ਹੈਗੇ ਆਂਗੇ ਚਨੇਈ ਦੇ ਰੇਲਵੇ ਸਟੇਸ਼ਨ ਤੇ। ਆਹ ਉਹ ਹਾਲ ਬਣਿਆ ਹੋਇਆ ਜਿੱਥੇ ਲੋਕ ਬੈਠ ਕੇ ਭਾਈ ਆਪਦੀ ਰੇਲ ਗੱਡੀ ਦੀ ਉਡੀਕ ਕਰਦੇ ਹੈਗੇ। ਰਾਤ ਤਾਂ ਭਾਈ ਆਹ ਜਿਹੜਾ ਪੌਣ ਚੱਕੀ ਵਾਂਗੂ ਚੱਲੀ ਜਾਂਦਾ ਨਾ ਪੱਖਾ, ਇਹਨੇ ਪਾਲੇ ਹੀ ਮਾਰਤਾ ਸੀਗਾ। ਬੜੀ ਤੇਜ਼ ਹਵਾ ਸੁੱਟਦਾ ਹੈਗਾ ਇਹ ਥੱਲੇ ਨੂੰ। ਤੇ ਆ ਫੋਨ ਚਾਰਜ ਲਾਉਣ ਵਾਸਤੇ ਬਣਿਆ ਹੋਇਆ ਹੈਗਾ। ਤੇ ਇਧਰਲੇ ਪਾਸੇ ਆਪਣੇ ਵਾਲੇ ਨੌਜਵਾਨ ਆਓ ਪਏ ਹੈਗੇ। ਦਿੰਨੇ ਆ ਹਲੂਣਾ, 8 ਵੱਜਣ ਨੂੰ ਆ ਗਏ ਆ ਤੇ ਵੀ ਚੱਲੀਏ ਭਾਈ ਆਪਣੇ ਸਾਈਕਲਾਂ ਕਣੀ ਵਧੀਏ, ਕਿੱਥੇ ਜੇ ਪਏ ਹੈਗੇ। ਤੇ ਸਾਹਮਣੇ ਹੈਗਾ ਅੱਗੇ ਚਨੇਈ ਸ਼ਹਿਰ, ਤੇ ਦਿਖਾਈਏ ਚਨੇਈ ਸ਼ਹਿਰ ਦੇ ਰੰਗ ਢੰਗ ਕੀ ਹਾਲ ਚਾਲ ਨੇ। ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਰਾਤ ਭਾਈ 12 ਕੁ ਵਜੇ ਕੀ ਹੋਇਆ, ਮੈਂ ਤੇ ਨਾ ਸੰਦੀਪ, ਜਿੱਥੋਂ ਆਪਾਂ ਹੁਣ ਆਹ ਬਾਹਰ ਨਿਕਲੀ ਜਾਂਦੇ ਆਂਗੇ, ਆਹ ਸਟੇਸ਼ਨ ਨੂੰ ਅੰਦਰ ਜਾਣ ਦਾ ਰਾਹ ਗਾ। ਤੇ ਰਾਤ ਇੱਥੇ ਭਾਈ ਅਸੀਂ ਆਖਿਆ ਚੱਲ ਮਾੜਾ ਮੋਟਾ ਨਾ ਇੱਧਰ ਰਾਤ ਨੂੰ ਸ਼ਹਿਰ ਦੇਖ ਆਈਏ ਚਨੇਈ, ਤੇ ਬਾਹਰ ਨੂੰ ਆ ਗਏ। ਬਾਹਰ ਨੂੰ ਆ ਕੇ ਭਾਈ ਇੱਥੇ ਚਾਹ ਚੂਹ ਪੀਤੀ, 10-15 ਮਿੰਟਾਂ ਬਾਅਦ ਜਦੋਂ ਮੁੜ ਕੇ ਅੰਦਰ ਜਾਣ ਲੱਗੇ ਨਾ, ਤੇ ਇੱਥੇ ਬਾਹਰ ਦੇ ਵਿੱਚ ਉਹ ਪੁਲਿਸ ਵਾਲੇ ਅਧਿਕਾਰੀ ਬੈਠੇ ਹੈਗੇ ਤੇ ਕਹਿੰਦੇ, "ਭਾਈ ਕਿੱਧਰ ਮੂੰਹ ਚੱਕਿਆ ਗਾ?" ਅਸੀਂ ਆਖਿਆ ਜੀ ਸਾਡੇ ਐਂ ਕਰਕੇ ਬੰਦੇ ਅੰਦਰ ਆ ਗਏ, ਸਾਡਾ ਤਾਂ ਸਮਾਨ ਸੱਲਾ ਅੰਦਰ ਪਿਆ। ਕਹਿੰਦੇ ਹੁਣ ਨਹੀਂ ਜਾ ਸਕਦੇ, ਜਾਂ ਤਾਂ ਟਿਕਟ ਦਿਖਾਓ ਕੋਈ ਤੇ ਨਹੀਂ ਤਾਂ ਫਿਰ ਬਾਹਰ ਬੈਠੇ ਰਹੋ। ਫੇਰ ਬਾਈ ਇੱਥੇ ਜਿੱਥੇ ਆ ਸਾਹਮਣੇ ਆ ਬਾਈ ਬੈਠਾ ਗਾ, ਸਵੇਰ ਦੇ 4 ਵਜੇ ਤੱਕ ਆਪਾਂ ਇੱਥੇ ਬੈਠੇ ਰਹੇ। 4 ਵਜੇ ਜਾ ਕੇ ਉਧਰ ਇੱਕ ਕਾਊਂਟਰ ਬਣਿਆ ਹੋਇਆ ਗਾ, ਉਹ ਕਾਊਂਟਰ ਖੁੱਲ੍ਹਿਆ ਭਾਈ ਤੇ ਜਿਹੜੀ ਟਿਕਟ ਲਈ ਫਿਰ, ਆਹ ਟਿਕਟ 20 ਰੁਪਈਆਂ ਦੀ, 10 ਰੁਪਈਆਂ ਦੀ ਇੱਕ ਟਿਕਟ, ਇਹ ਸਟੇਸ਼ਨ ਦੀ ਟਿਕਟ ਹੁੰਦੀ ਆ ਨਾ ਸੰਦੀਪ?
ਹਾਂ।
ਹੈਨਾ? ਤੇ ਆਹ ਦੋ ਟਿਕਟਾਂ ਲਈਆਂ, ਫੇਰ ਅੰਦਰ ਜਾਣ ਦਿੱਤਾ। ਫੇਰ ਅੰਦਰ ਜਾ ਕੇ ਘੰਟਾ 2 ਘੰਟੇ ਸੁੱਤੇ ਆਂਗੇ, ਤਾਂ ਹੀ ਮੁੰਡੇ ਕਹਿੰਦੇ ਲੇਟ ਹੋ ਗਏ ਅੱਜ।
ਲੇਟ ਕੀ ਆ, ਬੇਟਾਈਮਾ ਵੀ ਸੌਣਾ ਗਲਤ ਹੀ ਹੈ।
ਤੇ ਆਹ ਭਾਈ ਸੋਹਣੀ ਸਵੇਰ ਸ਼ਹਿਰ ਚਨੇਈ ਦੀ। ਸਾਹਮਣੇ ਰੇਲਵੇ ਸਟੇਸ਼ਨ ਜੀ ਤੇ ਆ ਹੈਗਾ ਭਾਈ ਬੱਸ ਅੱਡਾ। ਉਹ ਬੱਸ ਅੱਡਾ ਨਹੀਂ, ਵੈਸੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਬੱਸਾਂ ਸਾਰੀਆਂ, ਇਹ ਸਰਕਾਰੀ ਬੱਸਾਂ ਨੇ। ਤੇ ਆਪਾਂ ਜਿੱਥੇ ਹੁਣ ਸਾਇਕਲ ਚੱਕਣ ਜਾਣਾ ਹਨਾ, ਉਹ ਬੱਸ ਵੀ ਇੱਥੇ ਹੀ ਆਊਗੀ, 15-20 ਮਿੰਟ ਬਾਅਦ ਆਊਗੀ ਜੀ, ਫਿਰ ਚੱਲਦੇ ਆਂਗੇ।
ਚਨੇਈ ਦੀ ਬੱਸ ਦਾ ਸਫ਼ਰ 13-14 ਕਿਲੋਮੀਟਰ, ਪਤਾ ਨਹੀਂ 12 ਕੁ ਕਿਲੋਮੀਟਰ ਜਾਣਾ ਆਪਾਂ। ਦੇਖਦੇ ਆ ਕਿੰਨੇ ਕੁ ਪੈਸੇ ਲੈਣਗੇ। ਤੇ ਆਟੋ ਵਾਲਾ ਤਾਂ ਬਾਹਲੇ ਪੈਸੇ ਮੰਗਦਾ ਸੀ, ਕੋਈ 1600 ਮੰਗਦਾ ਸੀ, ਕੋਈ 1500, ਕੋਈ 1000 ਰੁਪਈਆ। ਇਹ ਦੇਖਦੇ ਆ ਕਿੰਨੇ ਕੁ ਲੈਣਗੇ। ਇਹ ਆ ਭਾਈ ਚਨੇਈ ਦੀਆਂ ਬੱਸਾਂ। ਜਿਵੇਂ ਆਪਾਂ ਸਿਨੇਮਾ ਹਾਲ 'ਚ ਫਿਲਮ ਦੇਖਣ ਜਾਂਦੇ ਆ ਨਾ, ਮੂਹਰੋਂ ਸੀਟਾਂ ਨੀਵੀਆਂ ਤੇ ਮਗਰ ਨੂੰ ਉੱਚੀਆਂ, ਉਸ ਲੋਟ ਇਹ ਗੱਲਬਾਤ ਹੈਗੀ। ਬੱਸ ਦੇ ਲਏ ਆ ਜੀ ਆਪਣੇ ਤੋਂ 138 ਰੁਪਏ ਭਾਈ। ਵਿੱਚ ਹੀ ਬੈਗਾਂ ਦੇ ਪੈਸੇ ਵੀ ਲਏ ਆ, ਕਹਿੰਦੇ ਤੁਹਾਡੇ ਕੋਲੇ ਬੈਗ ਥੋੜੇ ਜਿਹੇ ਜ਼ਿਆਦਾ ਗਏ, ਵੱਡੇ ਸਮਾਨ ਸੱਲਾ ਜ਼ਿਆਦਾ ਗਾ, ਇਹਨਾਂ ਦੇ ਵੀ ਮਾੜੇ ਮੋਟੇ ਪੈਸੇ ਲਏ ਹੈਗੇ। ਜਿਹਦੇ 'ਚ ਬਾਈ 23 ਰੁਪਏ ਆਪਣੇ ਤੋਂ ਇੱਕ ਬੈਗ ਦੇ ਲਏ ਹੈਗੇ। ਆਪਣੀ ਟਿਕਟ ਅਲੱਗ ਹੈ ਤੇ ਬੈਗਾਂ ਦੀ ਟਿਕਟ, ਜਿਹੜੇ ਆਪਣੇ ਕੋਲੇ ਆ ਬੈਗ ਸਮਾਨ ਸੱਲਾ, ਇਹਨਾਂ ਦੀ ਟਿਕਟ ਅਲੱਗ ਹੈਗੀ, 23 ਰੁਪਏ। ਕੁੱਲ ਮਿਲਾ ਕੇ ਸਾਰੇ ਆਪਣੇ ਤੋਂ 161 ਰੁਪਏ ਇਹਨਾਂ ਨੇ ਲਏ ਆ। ਤੇ ਇਹ ਐਂ ਵੀ ਗੱਲ ਵਧੀਆ ਭਾਈ, ਆਨਲਾਈਨ ਵੀ ਇਹ ਸਿਸਟਮ ਆ ਜਿਹੜਾ ਹੋ ਜਾਂਦਾ। ਆਹ ਕੇਲੇ ਹੈਗੇ ਆ ਬਾਈ 60 ਰੁਪਏ ਕਿਲੋ, ਤੇ ਇੱਕ ਆਹ ਕੇਲੇ ਹੈਗੇ ਰੰਗ ਬਰੰਗੇ ਜੀ, ਇਹ ਹੈਗੇ ਆ 100 ਰੁਪਏ ਕਿਲੋ। 50 ਰੁਪਏ ਕਿਲੋ ਤੋਰੀਆਂ। ਆਹ ਪਤਾ ਨਹੀਂ ਕੀ ਹੈ ਜੀ।
Too much expensive. What is this?
ਜੇ ਆਪਾਂ ਭਾਈ ਕੋਈ ਸਮਾਨ ਲੈਂਦੇ ਆ ਇੱਥੋਂ ਦੁਕਾਨ ਤੋਂ, ਆਪਾਂ ਕੇਲੇ ਖਰੀਦਦੇ ਆ, ਤਾਂ ਇੱਥੇ ਨਾ ਨਾਂ ਲਿਖਦੇ ਆ। ਆਹ ਇਹਨਾਂ ਨੇ ਆਪਣਾ ਨਾਂ ਲਿਖਿਆਗਾ Bittu Failure ਆਪਣੀ ਭਾਸ਼ਾ ਦੇ ਵਿੱਚ। ਠੀਕ ਆ ਨਾ? ਸ਼ੁਕਰੀਆ।
ਫੋਟੋ।
ਹਾਂ ਹਾਂ, ਫੋਟੋ ਖਿੱਚ ਲਈ ਆਪਕੀ।
Okay, thank you.
Thank you. ਇੱਥੇ ਆਏ ਆ ਜੀ ਆਪਣੇ ਸਾਈਕਲ, PSN shipping agency ਆ ਇਹ, ਇੱਥੇ ਪਹੁੰਚੇ ਹੈਗੇ। ਕਰਦੇ ਆ ਭਾਈ ਪਤਾ। ਤੇ ਮੀਂਹ ਜਿਹੜਾ ਮਾੜਾ ਮੋਟਾ ਕਿਣਮਣ ਕਾਣੀ ਜੀ ਪਈ ਜਾਂਦੀ ਹੈਗੀ, ਛਤਰੀ ਆਪਣੇ ਕੋਲ ਹੀ ਆ। ਆਓ ਪਏ ਆ ਭਾਈ ਸਾਹਮਣੇ ਚਾਰ ਡੱਬੇ, ਤੇ ਦੇਖ ਕੇ ਜਿਹੜਾ ਮਨ ਬਾਗੋ ਬਾਗ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਖੋਲਾਂਗੇ ਤੇ ਫਿਰ ਜੜ ਜੜਾਈ ਦਾ ਜਿਹੜਾ ਕੰਮ ਕਰਾਂਗੇ।
ਸਾਈਕਲ ਮਿਲ ਗਏ, ਸਾਈਕਲਾਂ ਕੋਲੇ ਆ ਗਏ।
ਹਾਂਜੀ, ਬੋਲੋ।
ਮੈਂ ਟਾਈਮ ਲੈਪਸ ਲਾ ਕੇ ਛੱਡਦਾ ਨਾ।
ਹਾਂ, ਚੱਲ ਪਈ ਆ ਭਾਈ ਖੋਲਾ ਖਲਾਈ ਡੱਬਿਆਂ ਦੀ। ਪੂਰੀ ਚੰਗੀ ਤਰ੍ਹਾਂ ਪੈਕ ਕੀਤੇ ਹੋਏ ਹੈਗੇ, ਐਂ ਤਾਂ ਨਹੀਂ ਮਾੜੇ ਮੋਟੇ ਹਿੱਲ ਜਾਣਗੇ ਜਾਂ ਇੱਧਰ ਉੱਧਰ ਹੋ ਜਾਣਗੇ। ਸੰਦੀਪ, ਇੱਧਰ ਨੂੰ ਹੋਣਾ ਮਾੜਾ ਜਿਹਾ।
ਕਿੰਨੇ ਦਿਨ, ਕਿੰਨੀ ਤਰੀਕ ਨੂੰ ਆਪਾਂ ਉਧਰੋਂ ਚੜਾਏ ਸੀਗੇ?
15 ਨੂੰ।
15 ਨੂੰ।
9 ਦਿਨ ਹੋ ਗਏ।
9 ਦਿਨ ਹੋ ਗਏ ਨਾ ਅੱਜ। ਅੱਜ ਵੀ ਜੇ ਟਾਈਮ ਨਾਲ ਜੜੇ ਜਾਣ ਤਾਂ ਵਧੀਆ। ਦੂਰਾ ਦੂਰਾ ਗੱਤਾ ਲਾਇਆ, ਦੂਰਾ ਤੀਰਾ। ਪਤਾ ਨਹੀਂ ਇਹ ਡੱਬੇ 'ਚ ਸ਼ਾਇਦ ਹਰਪਾਲ ਵਾਲਾ ਸਾਈਕਲ ਹੋਊਗਾ।
ਇਹੀ ਸਾਈਕਲ ਹਰਪਾਲ ਲਈ ਹੈ।
ਹੈਂ, ਹਰਪਾਲ ਵਾਲਾ ਹੀ ਆ ਇਹ?
ਹੋਰ ਬਾਈ, ਆਪਾਂ ਨੂੰ ਪੂਰੀ ਤਸੱਲੀ ਹੈ।
ਇਹ ਦੂਜਾ ਗੱਤਾ ਤੇ ਆਹ ਤੀਜਾ ਆ ਗਿਆ ਜੀ, ਤਾਂ ਹੀ ਕਰਕੇ ਇੰਨਾ ਭਾਰ ਵੱਧ ਗਿਆ ਸੀ ਇਹਨਾਂ ਦਾ। ਤੇ ਵਿੱਚ ਵੀ ਗੱਤੇ ਥੁਣ ਥੁਣ ਪਾਏ ਹੋਏ ਹੈਗੇ ਵੀ ਸਾਈਕਲ ਕਿਤੇ ਹਿੱਲ ਨਾ ਜਾਵੇ ਇੱਧਰ ਉੱਧਰ। ਪੈਕਿੰਗ ਬਹੁਤ ਵਧੀਆ ਕਰੀ ਸੀ ਉਹਨਾਂ ਨੇ ਬਾਈਆਂ ਨੇ, ਬਾਹਲੀ ਜ਼ਬਰਦਸਤ ਪੈਕਿੰਗ ਕੀਤੀ ਹੋਈ ਹੈ ਬਾਈ, ਬਾਹਲੀ ਜ਼ਬਰਦਸਤ। ਕਿੰਨਾ ਹੀ ਟਾਈਮ ਲੱਗ ਗਿਆ। ਇਹ ਆਹ ਦੇਖੋ, ਲਓ ਭਾਈ, ਹੈਂ ਬੁਲਬੁਲੇ ਜਿਹੇ ਪਾਏ ਆਹ।
ਹਰਪਾਲ ਵਾਲੀ ਹੈ। ਬੁਲਬੁਲੇ। ਇਹ ਹਰਪਾਲ ਵਾਲੇ ਨੇ ਪੈਕਿੰਗ ਕੀਤੀ ਸਾਰਿਆਂ ਨਾਲੋਂ ਪਹਿਲਾਂ ਇਹਨੇ।
ਲੈ ਬਈ ਹਰਪਾਲ, ਇਹ ਹਰਪਾਲ ਵਾਲਾ ਸਾਈਕਲ ਹੀ ਆ ਨਾ।
ਹੌਲੀ ਹੈ। ਅਰੇ ਖੜਤਾ ਯਾਰ, ਬਬਲ ਰੈਪ ਹੈ।
ਕੀ ਆ? Bubble rack, wrap, bubble wrap.
Bubble wrap. ਉਹਨਾਂ ਨੂੰ ਦੇ ਦੇ, ਕੰਮ ਆ ਜਾਊਗਾ।
ਆ ਲੈ ਭਾਈ, ਇਹਦਾ ਇੰਤਜ਼ਾਰ ਸੀਗਾ ਬਹੁਤ ਦਿਨਾਂ ਤੋਂ।
ਇੱਕ ਮਿੰਟ ਛੱਡ ਪਰ ਯਾਨੀ ਇੱਧਰ ਆ, ਇੱਧਰ ਆ। ਫੜ ਆ ਵੇ, ਸਭ ਤੋਂ ਸੌਖਾ 2 ਮਿੰਟ ਚ ਜੜ ਲਾਂਗੇ। ਉਧਰ ਲੈ।
ਕਿੰਨੇ ਕੁ ਟਾਈਮ 'ਚ ਜੜਿਆ ਜਾਊ ਇਹ?
ਇਹ 2 ਮਿੰਟ ਚ ਵੀ ਨਹੀਂ, 2 ਮਿੰਟ ਲੱਗਣੇ ਨੇ।
2 ਮਿੰਟ ਲੱਗਣੇ।
ਹੋਰ ਉਹ ਬਾਲਾ ਖੋਲਿਆ ਹੋਇਆ।
ਵਿੱਚ ਵੀ ਗੱਤਾ ਪਾਇਆ ਹੋਇਆ ਸੀਗਾ, ਦੇਖੋ ਜੀ।
ਇੱਕ ਸਾਈਕਲ ਆ ਬਾਈ ਜਿਹੜਾ ਆਪਣਾ ਕੁਛ ਨਾ ਕੁਛ ਤਿਆਰ ਹੋ ਗਿਆ, ਕਿਉਂਕਿ ਇਹ ਜਿਹੜਾ ਸਾਈਕਲ ਆ ਨਾ ਹਰਪਾਲ ਵਾਲਾ, ਇਹ ਆਪਾਂ ਆਪ ਖੋਲ੍ਹਿਆ ਸੀਗਾ, ਐਸ ਕਰਕੇ ਇਹ ਜਲਦੀ ਭਾਈ ਕਸਿਆ ਗਿਆ। ਤੇ ਮਾੜਾ ਮੋਟਾ ਰਹਿ ਗਿਆ, ਇਕੱਲਾ ਹੈਂਡਲ ਰਹਿ ਗਿਆ ਥੋੜ੍ਹਾ ਜਿਹਾ, ਉਹ ਢਿੱਲਾ ਗਾ, ਤੇ ਬਾਕੀ ਹੋਰ ਸਾਰਾ ਕੁਛ ਕਸਿਆ ਹੀ ਗਿਆ ਲਗਭਗ। ਦੋਨੇ ਚੱਕੇ ਖੁੱਲ੍ਹੇ ਹੋਏ ਸੀਗੇ ਤੇ ਹੋਰ ਇਹਦਾ ਜ਼ਿਆਦਾ ਨਹੀਂ ਕੋਈ ਖੁੱਲ੍ਹੇ। ਜਿਹੜਾ ਉਹ ਬਾਈਆਂ ਨੇ ਪੈਕਿੰਗ ਕਰਕੇ ਭੇਜਿਆ ਨਾ ਤਿੰਨ ਸਾਈਕਲ ਬਾਕੀ ਆਪਣੇ ਡੱਬਿਆਂ ਦੇ ਵਿੱਚ, ਉਹਨਾਂ ਨੇ ਜ਼ਿਆਦਾ ਖੋਲ੍ਹੇ ਹੋਏ ਆ, ਸਾਰੇ ਹੀ ਖੋਲ੍ਹਤੇ। ਆਹ ਦੇਖੋ, ਇਹ ਤਾਂ ਟੋਕਰੇ 'ਚ ਪਾਉਣ ਵਾਲਾ ਕੰਮ ਹੀ ਹੋਇਆ ਪਿਆ ਗਾ। ਮਗਰਿਆੜ ਕੀ, ਹੋਰ ਕੀ, ਲੱਲਾ ਭੱਬਾ, ਗੇਅਰ ਗੂਰ ਸਾਰਾ ਕੁਛ ਹੀ ਖੋਲ੍ਹਤਾ ਉਹਨਾਂ ਨੇ। ਚਲੋ ਦੇਖਦੇ ਆਂਗੇ, ਕਰਦੇ ਹਾਂ ਕੋਈ ਹੱਲ, ਕਰਨਾ ਤਾਂ ਪਊਗਾ ਹੀ। ਜੇ ਨਾ ਹਿਸਾਬ 'ਚ ਆਇਆ ਜੀ, ਚੱਕ ਕੇ ਦੁਕਾਨ ਤੇ ਲੈ ਜਾਂਗੇ ਫਿਰ, ਹੋਰ ਕੀ ਕਰ ਸਕਦੇ ਆਂਗੇ। ਦੇਖਾਂਗੇ ਕਰਾਂ ਆਪ ਮੱਥਾ ਮਾਰ ਕੇ।
ਨਹੀਂ ਨਹੀਂ, ਉਹ ਹੀ ਜਾਊ ਛੋਟੀ ਨਿਸ਼ੂ, ਉਹ ਜਿਹੜੀ ਚੌਰਸ ਵਾਲੀ ਪਹਿਲਾਂ ਖੜੇਗਾ।
ਮਿੱਤਰ ਆਪਣੇ ਜੀ ਸਾਈਕਲ ਭਾਈ ਕਸ ਕਸਾਈ ਜਿਹੜੀ ਉਹਨਾਂ ਦੀ ਕਰੀ ਜਾਂਦੇ ਹੈਗੇ, ਤੇ ਆਪਾਂ ਨੂੰ ਉਹਨਾਂ ਨੇ ਭੇਜਤਾ, ਕਹਿੰਦੇ ਪੰਪ ਜਾ ਕੇ ਲੈ ਕੇ ਆ ਭਾਈ ਪੰਪ ਫੜ। ਤੇ ਪਹਿਲਾਂ ਵਾਲਾ ਜਿਹੜਾ ਭਾਈ ਆਪਣਾ ਪੰਪ ਸੀਗਾ, ਇੱਕ ਤਾਂ ਉਹਦੀ ਪੈਪ ਜੀ ਪਾੜ ਗਈ ਸੀਗੀ, ਤੇ ਇੱਕ ਜਿਹੜਾ ਉਤਲਾ ਉਹਦਾ ਮੁੱਠਾ ਜਿਹਾ ਹੁੰਦਾ ਗਾ, ਤੇ ਉਹ ਜਿਹੜਾ ਜਦੋਂ ਆਪਾਂ ਜਹਾਜ਼ ਚੜ੍ਹਨ ਲੱਗੇ ਸੀਗੇ ਇੱਥੋਂ ਅੰਡਮਾਨ ਤੋਂ, ਉਹਨਾਂ ਨੇ ਰੱਖ ਲਿਆ ਸੀਗਾ, ਕਿਉਂਕਿ ਉਹ ਲੋਹੇ ਦੀ ਚੀਜ਼ ਜਿਹੜੀ ਘੱਟ ਹੀ ਨਾਲ ਲਿਆਉਣ ਦਿੰਦੇ ਆ। ਤੇ ਆਪਾਂ ਫਿਰਦੇ ਹਾਂ ਜੀ ਸਾਈਕਲ ਵਾਲੀ ਦੁਕਾਨ ਭਾਲਦੇ, ਜਿੱਥੋਂ ਆਪਾਂ ਨੂੰ ਪੰਪ ਮਿਲ ਜੇ। ਜਦੋਂ ਸਾਈਕਲ ਆਪਣੇ ਪੈਕ ਕਰੇ ਸੀਗੇ ਨਾ ਜੀ, ਤੇ ਉਹਨਾਂ ਨੇ ਹਵਾ ਕੱਢਤੀ ਸੀਗੀ ਟਾਇਰਾਂ ਦੀ ਸਾਰਿਆਂ ਦੀ। ਮੇਰੇ ਖਿਆਲ ਨਾਲ ਸਾਹਮਣੇ ਆ ਗਈ ਜੀ ਇੱਕ ਦੁਕਾਨ, ਪੁੱਛਦੇ ਆ ਭਾਈ। ਇੱਕ ਤਾਂ ਇੱਥੇ ਜੀ ਇਹਨਾਂ ਦੀ ਭਾਸ਼ਾ ਜਿਹੜੀ ਉਹ ਤਾਮਿਲ ਆ ਗਈ ਤੇ ਅੰਗਰੇਜ਼ੀ, ਅੰਗਰੇਜ਼ੀ ਵੀ ਲਗਭਗ ਹਰੇਕ ਨੂੰ ਹੀ ਆਉਂਦੀ ਹੈਗੀ, ਤੇ ਬਾਕੀ ਜਿਹੜੇ ਰਹਿ ਜਾਂਦੇ ਉਹਨਾਂ ਨੂੰ ਤਾਮਿਲ ਤੇ ਹਿੰਦੀ। ਹਿੰਦੀ ਵਾਲਾ ਵੀ ਕੋਈ ਕੋਈ ਬੰਦਾ ਮਿਲ ਜਾਂਦਾ ਗਾ, ਮਾੜੀ ਮੋਟੀ ਸਮਝ ਜਾਂਦੇ ਆ। ਜਿਵੇਂ ਉਹ ਮੈਂ ਪਿੱਛੇ ਹੁਣੇ ਪੁੱਛ ਕੇ ਆਇਆ ਸੀ, ਉਹਨੂੰ ਸਮਝ ਨਹੀਂ ਆਇਆ। ਮੈਂ ਕਿਹਾ ਬਾਈ ਸਾਈਕਲ ਸ਼ਾਪ, ਇੰਨਾ ਕੁ ਤਾਂ ਬੋਲ ਲੈਂਦੇ ਆ ਮਾੜਾ ਮੋਟਾ ਕੁ ਜਿਹਾ। ਤੇ ਉਹਨੇ ਕਹਿਤਾ ਅੱਗੇ, ਕਹਿੰਦਾ ਰਾਈਟ ਸਾਈਡ ਆ, ਕਹਿੰਦਾ ਭਾਈ। ਆਹ ਮਿਲ ਗਈ ਆਪਾਂ ਨੂੰ ਸਾਈਕਲਾਂ ਵਾਲੀ ਦੁਕਾਨ, ਤੇ ਪੰਪ ਪੁੱਛਦੇ ਆ। ਅੰਨਾ, ਪੰਪ ਮਿਲ ਜਾਏਗਾ ਨਇਆ ਪੰਪ? ਹੈਂ? ਮਸਾਂ ਮਸਾਂ ਸਾਈਕਲਾਂ ਵਾਲੀ ਦੁਕਾਨ ਲੱਭੀ ਸੀਗੀ ਜੀ, ਤੇ ਕਹਿੰਦੇ ਭਾਈ ਸਾਡੇ ਕੋਲ ਤਾਂ ਪੰਪ ਹੀ ਹੈ ਨਹੀਂਗਾ। ਗਲਤ ਗੱਲ ਆ ਨਾ ਜੀ ਇਹ ਤਾਂ, ਸਾਈਕਲਾਂ ਵਾਲੀ ਦੁਕਾਨ ਹੋਵੇ ਤੇ ਪੰਪ ਨਾ ਮਿਲਦਾ ਹੋਵੇ ਭਾਈ ਉੱਥੋਂ ਨਵਾਂ। ਹੁਣ ਇਹਨਾਂ ਨੇ ਇੱਕ ਹੋਰ ਪਾਸੇ ਦੱਸਿਆ ਹੈਗਾ, ਉਧਰ ਨੂੰ ਦੇਖਦੇ ਆ ਜਾ ਕੇ। ਬਹੁਤ ਦੁਕਾਨਾਂ ਤੇ ਧੱਕੇ ਖਾ ਲਏ ਜੀ, ਪਰ ਸਾਈਕਲ ਪੰਪ ਨਹੀਂ ਆਪਾਂ ਨੂੰ ਮਿਲਿਆ। ਦੇਖਦੇ ਆ ਹੁਣ ਕੀ ਹੱਲ ਕਰੀਏ। ਹੁਣ ਆਪਣੇ ਸਾਥੀ ਆ ਨਾ ਜਿਹੜੇ, ਦੇਖੀਂ ਕਿਵੇਂ ਅੱਖਾਂ ਕੱਢਦੇ ਹੈਗੇ। ਮੈਂ ਬਹੁਤ ਦੂਰ ਤੱਕ ਧੱਕੇ ਖਾਇਆ, ਪਰ ਪੰਪ ਨਹੀਂ ਮਿਲਿਆ।
ਤੇ ਫਿਰ ਤੂੰ ਧੱਕੇ ਖਾ ਗਿਆ ਤੇ ਫਿਰ ਸਾਈਕਲ ਦੀ ਗੱਲ ਅਸੀਂ ਕਸੀ ਜਾਂਦੇ, ਤੂੰ ਲੈ ਕੇ ਤਾਂ ਆ ਚੀਜ਼ ਨੂੰ।
ਮੈਂ ਕਿਹਾ ਇਹ ਕੋਈ ਆਨਲਾਈਨ ਕੋਈ ਮੰਗਾ ਲੈਂਦਾ ਹੁੰਦਾ ਨਿਸ਼ੂ?
ਉਹ ਨਹੀਂ ਆਉਂਦਾ ਫੂਕ ਫਾਕ ਮਾਰ ਲਾ।
ਫਿਰ ਫੂਕਾ ਮਾਰ ਲਾ, ਫੂਕਾ ਮਾਰ ਕੇ ਭਰ ਲਾ।
ਹੈਂ, ਪੰਪ ਆਉਂਦਾ ਨਹੀਂ ਆਨਲਾਈਨ? ਹੈਂ,
ਆ ਜੂਗਾ ਯਾਰ। ਤੂੰ ਯਾਰ ਬਿੱਟੂ ਉਹ ਕਰ, ਉਹ ਮਾਰ ਬਲਿੰਕਿਟ ਤੋਂ ਮਾਰ ਆਰਡਰ।
ਆਈ ਕੀ ਕਰਾਂ? ਉਹ ਮੈਨੂੰ ਮਾਰਨਾ ਹੁੰਦਾ ਆਰਡਰ ਮੈਨੂੰ।
ਉਹ ਯਾਰ ਬਲਿੰਕਿਟ ਡਾਊਨਲੋਡ ਕਰ ਲਾ, ਉਹ ਤੇ ਆਰਡਰ ਮਾਰ ਦੇ ਯਾਰ।
ਉਹ ਯਾਰ ਉਹਦੇ ਕੋਲੇ ਹੁਣ ਸਾਰਾ ਕੁਛ ਉਹਨੂੰ ਚਲਾਉਣਾ ਆਉਂਦਾ, ਮੈਂ ਵੀ ਡਾਊਨਲੋਡ ਕਰੂੰ, 100 ਕੁਛ ਕਰੂੰਗਾ ਉਹਨੂੰ।
ਚਲਾਉਣਾ ਕਿਵੇਂ, ਉਹਦੇ ਗੇਅਰ ਪਾਉਣੇ ਆ।
ਗੇਅਰ ਹੀ ਪਾਉਣੇ ਪੈਂਦੇ ਆ ਭਰਾਵਾ।
ਸਾਰੇ ਮੈਨੂੰ ਕਰ
ਹੈਂ, ਫੇਲ ਬੰਦਾ। ਲੈ ਬਾਈ, ਆਹ ਗੱਡੀ ਨਿਸ਼ੂ ਦੀ ਆ ਨਾ?
ਬਿੱਟੂ ਬਾਈ, ਬਿੱਟੂ ਬਾਈ, ਆਹ ਕਾਰਟੂਨ ਦੇ ਕਿੰਨੇ ਕਿਲੋ ਦਾ ਪਤਾ ਹੈ?
ਹਾਂ,
4 ਕਿਲੋ 700 ਗ੍ਰਾਮ ਦਾ। ਤੇ ਆਪਣੇ ਹਜੇ ਇੱਕ ਸਾਈਕਲ ਦਾ ਇਹ 'ਚ, ਇੱਕ ਸਾਈਡ ਦਾ, ਠੀਕ ਆ? ਆ ਇਹ ਇੱਕ ਸਾਈਕਲ ਦਾ
ਖੜ ਜਾ ਖੜ ਜਾ, ਇੱਕ ਮਿੰਟ। ਆਹ ਟੀਟੀ ਜੀ ਲੈ ਲਾ, ਫਿਰ ਗੱਲਬਾਤ ਸੁਣਨੀ ਨਹੀਂ ਜਿਹੜੀ ਤੂੰ ਸੁਣਾਈ ਜਾਂਦਾ।
ਹੋਇਆ ਹੋਇਆ ਚਾਲੂ ਹੋਇਆ ਪਹਿਲਾਂ।
ਹੁਣ ਬੋਲ।
ਹੋ ਗਈ ਚਾਲੂ?
ਹਾਂ ਹਾਂ ਹਾਂ, ਚਾਲੂ ਹੀ ਆ।
ਨਹੀਂ ਹੋਈ ਮੈਨੂੰ ਲੱਗਦਾ। ਰੰਗ ਜਿਹਾ ਕੱਢਿਆ ਨਹੀਂ ਇਹਨੇ।
ਇਹ ਤਾਂ ਹੋ ਹੀ ਨਹੀਂ ਸਕਦਾ।
ਹਾਂ, ਆ ਰਹੀ, ਹੁਣ ਚਾਲੂ ਹੋਈ। ਬਿੱਟੂ ਬਾਈ, ਆ ਜਿਹੜੇ ਆਪਣੇ ਕਾਰਟੂਨ ਆ ਨਾ ਸਾਈਕਲ, ਆ ਸਾਈਕਲਾਂ ਦੇ ਕਾਰਟੂਨ ਆ, ਮੈਂ ਤੋਲਿਆ ਉਹ ਕੰਡੇ ਤੇ।
ਇਹਨੂੰ ਨੇੜੇ ਰੱਖ। ਹਾਂ ਹਾਂ,
ਆ ਜਿਹੜਾ ਹੈਗਾ ਆ 4 ਕਿਲੋ 700 ਗ੍ਰਾਮ ਦਾ ਇੱਧਰ ਤਾਂ ਆ ਬਸ ਇੰਨਾ ਕੀ, ਇੰਨਾ ਕੀ।
ਆਹ 4 ਕਿਲੋ 700 ਗ੍ਰਾਮ ਦਾ, ਠੀਕ ਹੈ।
ਆ ਪਤਾ ਕਿੰਨਾ ਹੈ?
ਹਾਂ,
12 ਕਿਲੋ 800 ਗ੍ਰਾਮ ਇੱਕ ਸਾਈਕਲ ਦਾ।
12 ਕਿਲੋ ਇੱਕ ਸਾਈਕਲ ਦਾ। ਸਾਰੇ ਤਿੰਨ ਤਿੰਨ ਚਾਰ ਚਾਰ ਪਰਤਾਂ ਚੜਾਈਆਂ ਪਈਆਂ ਸੀ
ਹਾਂ, ਇੱਕ ਸਾਈਕਲ ਦਾ 12 ਕਿਲੋ 700 ਗ੍ਰਾਮ ਹੈ weight ਕਾਰਟੂਨਾਂ ਦਾ।
ਤੇ ਉਹ ਹਾਂ ਤਾਂ ਹੀ ਉਹ ਬਾਹਲਾ ਹੋ ਗਿਆ ਨਾ।
ਤੇ ਹਜੇ ਤੱਕ ਆਪਾਂ ਸਾਈਕਲ ਤੋਲਦੇ ਹਾਂ, ਆਪਣਾ ਸਾਈਕਲ ਕਿੰਨੇ ਦਾ, ਕਿੰਨੇ ਕਿਲੋ ਦਾ?
ਸਾਈਕਲ ਦਾ 15 15 16 ਕਿਲੋ ਇੰਨਾ ਕੁ ਦਾ ਹੀ ਆ।
ਕੁੱਲ ਮਿਲਾ ਕੇ ਮੈਂ ਤੁਹਾਨੂੰ ਦੱਸਾਂ ਕਿੰਨਾ।
ਹਾਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੁੱਲ ਮਿਲਾ ਕੇ ਆਪਣੇ ਸਾਈਕਲ ਸੀਗੇ ਜੀ 14 ਕਿਲੋ ਦੇ,
ਹੱਥ ਹੱਥ ਚੁਕਾ ਦੇ।
ਅੱਛਾ,
13 ਜਾਂ 13.5 ਜਾਂ 14 ਕਿਲੋ ਦੇ। ਤੇ ਜਿਹੜਾ ਆਪਾਂ ਕਾਰਟਨ ਤੋਲਿਆ ਸੀਗਾ ਜਦੋਂ ਪੈਕ ਕੀਤੇ ਸੀ ਆਪਾਂ ਸਾਈਕਲ, ਤੇ ਕਾਰਟਨ ਸੀਗਾ 28 ਕਿਲੋ ਦਾ, ਤੇ ਸਿੱਧਾ ਹੀ ਸਿੱਧਾ ਦੁੱਗਣਾ ਭਾਰ ਸੀਗਾ ਇਕੱਲੇ ਕਾਰਟਨਾਂ ਦਾ। ਸਾਈਕਲ ਦਾ ਆਪਣੇ 13 ਤੋਂ 14 ਕਿਲੋ, 14 ਕਿਲੋ ਤੋਂ ਵੱਧ ਆਪਣਾ ਸਾਈਕਲ ਹੋਣਾ ਨਹੀਂਗਾ।
ਹਾਂ, ਕੁੱਲ ਵੀ
ਲੱਗੀ ਸਮਝ?
ਡਬਲ ਹੋ ਗਿਆ ਕੰਮ।
14 ਕਿਲੋ ਇਹਨਾਂ 'ਚ ਡੱਬਿਆਂ 'ਚ, 14 ਕਿਲੋ ਸਾਈਕਲ ਦਾ ਭਾਰ, 15 ਕਿਲੋ ਤੇਰਾ ਭਾਰ, ਇੱਕੋ ਗੱਲ ਹੀ ਆ, ਸਾਰਾ ਬਰਾਬਰ ਹੀ ਆ।
ਹਾਂ, ਮੈਂ ਗੱਲ ਕਿਹੜੇ ਲੋਟ ਦੱਸੀ, ਤੂੰ ਕਿਹੜੇ ਲੋਟ ਗੱਲ ਦੱਸੀ ਇਹਨੂੰ।
ਠੀਕ ਹੈ ਵੀ ਚਲੋ ਸੱਜਣੋ, ਵਧੀਆ ਸਾਈਕਲ ਭਾਈ ਜੜੇ ਗਏ ਤਿੰਨ, ਇੱਕ ਰਹਿ ਗਿਆ, ਹਵਾ ਭਰਨ ਵਾਲੀ ਰਹਿ ਗਈ। ਦੇਖਦੇ ਆ ਕੀ ਹੁੰਦਾ।
ਇਹ 'ਚ ਤਾਂ ਹੈਗੀ ਹੈ।
ਜੜੇ ਨਹੀਂ ਗਏ, ਮੈਨੂੰ ਲੱਗਦਾ ਪੁੱਠੇ ਸਿੱਧੇ ਜੜੇ ਆਪਾਂ। ਆ ਦੇਖੀ ਇੱਕ ਵਾਰੀ, ਆਹ ਚੱਕੀ ਉਹਨੂੰ, ਇੱਥੋਂ ਚੱਕ, ਇੱਥੋਂ ਇੱਥੋਂ।
ਚੱਲ ਕੋਈ ਨਾ,
ਉਹ ਤਾਂ ਦੋ ਪੱਕੇ ਚ ਕਰਦੇ।
ਆ ਦੇ, ਆ ਦੇ, ਐ ਘੁੰਮਦਾ ਇਹ।
ਹੈਂਡਲ ਵਿੰਗਾ ਗਾ।
ਹਾਂ, ਇੱਧਰ ਸਾਈਡ ਉਹ ਤਾਂ ਨਾਟਕ ਕਸਨੇ ਆ।
ਵਿੰਗਾ ਨਹੀਂ ਆ, ਸਾਰਾ ਹੀ ਵਿੰਗਾ ਹੈਂਡਲ।
ਅੱਛਾ ਚੱਲ ਕੋਈ ਨਾ, ਕਰ ਲਾਂਗੇ ਲੋਟ।
ਤਿੰਨ ਸਾਇਕਲ ਆਪਣੇ ਬਿਲਕੁਲ ਬਾਈ ਜੜੇ ਗਏ ਸੀਗੇ, ਨਿਸ਼ੂ ਬਾਈ ਵਾਲਾ, ਹਰਪਾਲ ਤੇ ਸੰਦੀਪ ਵਾਲਾ ਉੱਧਰ ਖੜਾ ਗਾ, ਉਹ ਸਾਇਕਲ ਵੀ ਜੜਿਆ ਗਿਆ ਸੀ ਪੂਰਾ ਵਧੀਆ। ਆਖਰ ਤੇ ਆ ਕੇ ਆਪਣੇ ਵਾਲੇ ਤੇ ਕੰਮ ਅੜ ਗਿਆ, ਇਹਦੇ ਗੇਅਰ ਗੂਰ ਨਹੀਂ ਪੈ ਰਹੇ ਤੇ ਪਤਾ ਨਹੀਂ ਕੀ ਗੱਲਬਾਤ ਬਣੀ, ਜੜਿਆ ਨਹੀਂ ਗਿਆ। ਤੇ ਹੁਣ ਨਾ ਇੱਥੋਂ ਆਪਾਂ ਇੱਕ ਗੱਡੀ ਕਰਾਈ ਆ ਜੀ, ਉਹਨੇ 900 ਰੁਪਈਆ ਮੰਗਿਆ ਗਾ। ਇੱਥੋਂ 24-25 ਕਿਲੋਮੀਟਰ ਨਾ ਇਹਨਾਂ ਦਾ ਜਿਹੜਾ ਫਾਇਰਫੌਕਸ ਕੰਪਨੀ ਦਾ ਆਪਣਾ ਸਾਇਕਲ ਆ, ਉਹਨਾਂ ਦਾ ਉੱਥੇ ਦੁਕਾਨ ਦਕੂਨ ਹੈਗੀ ਹੈਗੀ, ਤੇ ਉੱਥੇ ਜਾ ਕੇ ਫਿਰ ਬਾਈ ਕਰਾਉਣਾ ਹੀ ਪਊਗਾ ਹਨਾ, ਇਹਨਾਂ ਬਿਨਾਂ ਤਾਂ ਸਰਨਾ ਵੀ ਨਹੀਂ। ਜੇ ਨਟ ਨੂਟ ਮਾੜਾ ਮੋਟਾ ਇੱਧਰ ਉੱਧਰ ਤਸੱਲੀ ਮਾੜੀ ਜਿਹੀ ਹੋ ਜੂਗੀ ਦੁਕਾਨ 'ਤੇ ਲਿਜਾ ਕੇ, ਨਾਲੇ ਵਧੀਆ ਕੱਸ ਦੇਣਗੇ ਜਿਹੜਾ ਮਾੜਾ ਮੋਟਾ ਹੋਰ ਜੇ ਇਹਨਾਂ ਦਾ ਵੀ ਕੁਛ ਹੋਇਆ ਤੇ ਕਰਾਉਣਾ ਹੀ ਪਊ ਜੇ ਤਾਂ। ਹੁਣ ਲੈ ਕੇ ਜਾਂਦੇ ਆਗੇ।
ਬਿੱਟੂ ਬਾਈ, ਇਹਨਾਂ ਦੀ ਦੱਸਾਂ ਕੀ ਗੱਲ ਹੈ?
ਹਾਂ,
ਇਹ ਆਪਣੇ ਵਾਲੇ ਸਾਈਕਲਾਂ ਤੇ ਖੋਲਦਾ, ਇਹ ਉਹਨੇ ਕੀ ਕੀਤਾ, ਇੱਕ ਤਾਂ ਗੇਅਰ ਵਾਲੀਆਂ ਤਾਰਾਂ ਖੋਲਦੀਆਂ, ਪਤਾ ਨਹੀਂ ਇਹ 'ਚ ਆਇਲ ਘਟ ਗਿਆ ਕੀ ਗੱਲ ਹੈ।
ਹਾਂ,
ਦੂਜੀ ਗੱਲ, ਆਪਾਂ ਉਹਨਾਂ ਨੂੰ ਸਾਈਕਲ ਦੇ ਤੇ ਉਹਨਾਂ ਨੇ ਜਿਹੜੇ ਨਟ ਨੂਟ ਜਿਹੇ ਨਾ ਗੇਅਰ ਵਾਲਾ ਆਹ ਸਿਸਟਮ ਜਿਹਾ ਆਹ ਜਿਹੜਾ ਆਹ ਸਾਰੇ ਇਹਨਾਂ ਨੇ ਕੱਲੀ ਕੱਲੀ ਚੀਜ਼ ਖੋਲ ਕੇ ਪੈਕ ਕਰਤੀ। ਇਹ ਹੁਣ ਕੋਈ ਮਾੜੀ ਮੋਟੀ, ਕਿਉਂਕਿ ਇਹਨਾਂ ਦੇ ਸਰ ਤੇ ਹੀ ਆ ਆਹ ਜਿਹੜੀ ਚੀਜ਼ ਹੈ, ਸਾਰਾ ਅਸਲਾ ਇਹੀ ਹੈ ਮੇਨ, ਇਹਨੂੰ ਕੰਟਰੋਲ ਕਰਦਾ। ਕੋਈ ਮਾੜੇ ਮੋਟੇ ਇੱਧਰ ਹੋ ਗਿਆ ਫਿਰ ਐਵੇਂ ਜੱਬ ਫੜਿਆ।
ਬਾਈ ਸਰਵਿਸ ਤਾਂ ਹੋਣੀ ਹੈ ਵੈਸੇ ਵੀ, ਉਹਨੇ ਕਿਹਾ ਸੀਗਾ 2 ਮਹੀਨੇ ਬਾਅਦ ਸਰਵਿਸ ਕਰਾਣੀ ਪੈਣੀ ਹੈ।
ਜਿੰਨਾ ਤੋਂ ਬਾਈ ਆਪਾਂ ਇਹ ਸਾਈਕਲ
2 ਮਹੀਨੇ ਹੋ ਗਏ, ਸਰਵਿਸ ਹੀ ਕਰਾ ਲਾਂਗੇ।
ਜਿੰਨਾ ਤੋਂ ਬਾਈ ਆਪਾਂ ਇਹ ਸਾਇਕਲ ਪੈਕ ਕਰਾਏ ਸੀ ਨਾ, ਉਹਨਾਂ ਨੇ ਸਾਇਕਲ ਪੈਕ ਬਹੁਤ ਵਧੀਆ ਕਰੇ ਸੀਗੇ, ਵੀ ਕੋਈ ਇੱਧਰ ਉੱਧਰ ਨਾ ਹੋ ਜਾਣ, ਟੁੱਟ ਭੱਜ ਨਾ ਜਾਣ, ਪੂਰਾ ਗੱਤਾ ਲਾਇਆ ਸੀ ਉਹਨਾਂ ਨੇ, ਕੋਈ ਐਂ ਆਪਦੇ ਵੱਲੋਂ ਕੰਜੂਸੀ ਨਹੀਂ ਕਰੀ। ਪਰ ਉਹਨਾਂ ਨੇ ਜਦੋਂ ਸਾਇਕਲ ਖੋਲ੍ਹਿਆ ਨਾ ਤਾਂ ਉਹਨਾਂ ਨੇ ਵਿੱਚੇ ਗੇਅਰ ਗੂਰ ਆ ਸਾਰਾ ਕੁਛ ਖੋਲ੍ਹਤਾ ਸੀਗਾ, ਤੇ ਆਪਾਂ ਨੂੰ ਉਹ ਥੋੜ੍ਹਾ ਜਿਹਾ ਜ਼ਿਆਦਾ ਇਹਨਾਂ ਨੇ ਉਹ ਗੱਲਬਾਤ ਕਰਤੀ ਤੇ ਖੋਲ੍ਹਣਾ ਉਹ ਜੜਨਾ ਔਖਾ ਹੋ ਗਿਆ, ਤਾਂ ਕਰਕੇ ਉਹ ਤਾਂ ਕਰ ਲਏ ਸੀ ਹਿਸਾਬ 'ਚ, ਇਹ ਥੋੜ੍ਹਾ ਜਿਹਾ ਜ਼ਿਆਦਾ ਉਲਝ ਗਿਆ। ਤੇ ਐਂ ਫਿਰ ਐਂ ਸੋਚਿਆ ਵੀ ਉੱਥੇ ਹੀ ਲੈ ਜਾਂਦੇ ਆ ਭਾਈ ਹਨਾ। ਆਹ ਬੜਾ ਪੰਗਾ ਜੀ ਇੱਥੇ, ਭਾਸ਼ਾ ਨਹੀਂ ਸਮਝ ਆਉਂਦੀ। ਪਹਿਲਾਂ ਫੋਨ 'ਚ ਬਾਈ ਬੋਲਦਾ ਗਾ ਤੇ ਫਿਰ ਨਿਸ਼ੂ ਜਿਹੜਾ ਸੁਣਦਾ ਗਾ ਜਾਂ ਪੜ੍ਹਦਾ ਗਾ ਉਹ ਬਦਲ ਜਾਂਦਾ ਨਾ। ਤੇ ਹੁਣ ਆ ਨਿਸ਼ੂ ਬੋਲੀ ਜਾਂਦਾ ਗਾ ਤੇ ਫਿਰ ਉਹ ਬਾਈ ਸੁਣੂਗਾ ਉਹ ਆਪਦੀ ਭਾਸ਼ਾ ਦੇ ਵਿੱਚ।
आप हमारे आप हमको अपने साथ नहीं ले जाएंगे, ले जाइए, पीछे खड़े होकर हम चले जाएंगे, थोड़े से पैसे एक्स्ट्रा ले लीजिएगा।
ਆ ਗਿਆ ਬਾਈ ਟੈਂਪੂ ਤੇ ਲੱਦੀ ਜਾਂਦੇ ਆ ਸਾਇਕਲ। ਪਹੁੰਚਦੇ ਆ ਹੁਣ ਇਸ ਕੰਪਨੀ ਦੀ ਦੁਕਾਨ ਕੋਲੇ, ਫਾਇਰਫੌਕਸ ਵਾਲਿਆਂ ਕੋਲੇ। ਜਦੋਂ ਚੱਲੇ ਸੀਗੇ ਜੀ ਵਧੀਆ ਦਿਨ ਖੜਾ ਸੀਗਾ ਤੇ ਰਾਹ 'ਚ ਭੀੜ ਭੜੱਕਾ ਇੰਨਾ ਸੀ ਬਾਈ, ਟ੍ਰੈਫਿਕ ਇੰਨੀ ਜ਼ਿਆਦਾ ਸੀਗੀ ਤੇ ਹਨੇਰਾ ਹੋ ਗਿਆ। ਤੇ ਜਾਂਦਿਆਂ ਨੂੰ ਭਾਈ ਦੁਕਾਨ ਵੀ ਨਾ ਬੰਦ ਕਰ ਜਾਣ ਕਿਤੇ, ਕਿਤੇ ਸਵੇਰ ਤੇ ਜਾਵੇ ਗੱਲਬਾਤ। ਅੱਜ ਆਪਣਾ ਜਿਹੜਾ ਕੰਮ ਹੋ ਜੇ ਸਾਈਕਲਾਂ ਵਾਲਾ ਤਾਂ ਵਧੀਆ ਗੱਲ ਹੈ।
ਮਿਲੂ ਜੀ, ਹੋਰ ਇੱਥੇ ਆਏ ਆ।
ਹੈਂ?
ਹੈਗਾ ਵੀ ਆ।
ਆ ਗਈ ਸਾਈਕਲਾਂ ਵਾਲੀ ਦੁਕਾਨ।
ਕਰਕੇ ਵੀ ਦੇਣਗੇ ਲੋਡ ਕਿ ਨਹੀਂ?
ਕਰਨਗੇ, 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 ਕਰਨਗੇ। ਸਾਈਕਲ ਭਾਈ ਲਾਤੇ ਆ, ਉਹ ਖੜੇ ਕਰਤੇ ਆ ਕਿ ਦੁਕਾਨ ਦੇ ਸਾਹਮਣੇ। ਤਿੰਨ ਉਧਰਲੇ ਪਾਸੇ ਖੜੇ ਆ ਤੇ ਇੱਕ ਸਾਈਕਲ ਇਧਰਲੇ ਪਾਸੇ ਖੜਾ ਵਾ। ਕਹਿੰਦੇ ਭਾਈ ਨਟ ਪੇਚ ਸਾਰਾ ਕੁਝ ਚੈੱਕ ਕਰ ਦਾਂਗੇ, ਬ੍ਰੇਕ ਬਰੂਕ ਵੀ ਜਿਹੜਾ 19 21 ਹੋਇਆ ਸਾਰਾ ਕੁਝ ਠੀਕ ਕਰ ਦਾਂਗੇ, ਤੇ ਪਰ ਟਾਈਮ ਲੱਗੂਗਾ, ਸਮਾਂ ਥੋੜਾ ਜਿਹਾ ਲੱਗੂਗਾ। ਕੱਲ ਨੂੰ ਕਹਿੰਦੇ ਇਹੀ ਟਾਈਮ, ਕੱਲ ਨੂੰ ਕਹਿੰਦੇ ਆਹੀ ਟਾਈਮ। ਹੁਣ ਜਿਹੜਾ ਸਮਾਂ ਹੋਇਆ 6:30 ਦਾ ਹੋਇਆ, ਤੇ ਇਸ ਵੇਲੇ ਕਹਿੰਦੇ ਭਾਈ ਆ ਜਾਓ। ਤੇ ਕੱਲ ਦਾ ਦਿਨ ਭਾਈ ਹੁਣ ਕੀ ਕਰੀਏ ਫਿਰ, ਰੁਕਣਾ ਤਾਂ ਪੈਣਾ ਹੀ ਆ ਨਾ। ਜੇ ਆਪਣੀਆਂ ਗੱਡੀਆਂ ਜਾਂ ਲੋਟ ਹੋਣਗੀਆਂ ਆਪਾਂ ਫੇਰ ਹੀ ਤੁਰਾਂਗੇ, ਵੀ ਕੋਈ ਦਿੱਕਤ ਨਾ ਆਵੇ ਗਾਂਹ। ਫਿਰ ਕੱਲ ਦਾ ਦਿਨ ਆਪਾਂ ਜੀ chennai ਦੇਖ ਲਾਂਗੇ ਆਸਾ ਪਾਸਾ ਨਾ, ਆਲਾ ਦੁਆਲਾ, ਤੇ ਆਥਣੇ ਜੇ ਫੇਰ ਇੱਧਰ ਨੂੰ ਆ ਜਾਂਗੇ ਘੁੰਮ ਘੁਮਾ ਕੇ, ਤੇ ਆਪਾਂ ਸਾਈਕਲ ਜਿਹੜੇ ਚੱਕ ਕੇ ਲੈ ਜਾਂਗੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਤੇ ਸਾਈਕਲ ਆ ਜਿਹੜੇ ਭਾਈ ਆਪਾਂ ਤੁਹਾਨੂੰ ਪਤਾ ਹੀ ਆ ਹਨਾ, ਤੁਸੀਂ ਦੇਖੇ ਹੀ ਆ, ਤੇ ਉੱਥੇ ਦੁਕਾਨ ਤੇ ਖੜਾ ਜਾਂਦੇ। ਕੱਲ ਨੂੰ ਆਥਣੇ ਜਿਹੜੇ ਆਪਣੇ ਸਾਈਕਲ ਮਿਲ ਜਾਣਗੇ, ਕਿਉਂਕਿ ਜਿਹੜਾ ਮਾੜਾ ਮੋਟਾ ਨਟ ਨੁੱਟ ਢਿੱਲਾ ਹੋਇਆ ਜਾਂ ਇੱਕ ਅੱਧਾ ਕੋਈ ਗਲਤ ਕਸਿਆ ਹੋਇਆ ਜੀ, ਉਹ ਠੀਕ ਕਰ ਦੇਣਗੇ। ਤੇ ਐਵੇਂ ਮੁੜ ਕੇ ਰਾਹ 'ਚ ਤੰਗ ਹੋਈ ਜਾਵਾਂਗੇ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਖਾਣ ਪੀਣ ਦੀ ਗੱਲ ਕਰੀਏ ਬਾਈ, ਆਪਾਂ ਖਾ ਲਿਆ, ਰੋਟੀ ਟੁੱਕ ਖਾ ਲਿਆ, ਤੇ ਪੈਣ ਦੀ ਆਪਾਂ ਕੋਈ ਦਿੱਕਤ ਨਹੀਂ ਮੰਨਦੇ। ਪੈਣ ਪੂਣ ਦਾ ਨੀਂਦ ਜਦੋਂ ਆ ਗਈ ਹੈ ਨਾ, ਇੱਥੇ ਨੀਂਦ ਆ ਗਈ ਤਾਂ ਇੱਥੇ ਹੀ ਸੌਂ ਜਾਣਾ, ਉਹਦੀ ਆਪਾਂ ਨੂੰ ਕੋਈ ਦਿੱਕਤ ਨਹੀਂ। ਖਾਣ ਪੀਣ ਆ ਜਿਹੜਾ ਉਹ ਆਪਣੇ ਢਿੱਡ 'ਚ ਜਾਣਾ ਹੁੰਦਾ ਗਾ ਨਾ, ਉਹ ਆਪਾਂ ਬਾਈ ਚੰਗਾ ਹੀ ਖਾ ਲੈਂਦੇ ਆ, ਕਦੇ ਸੇਬ ਕੇਲਾ ਵੀ ਖਾ ਲੈਂਦੇ ਆ ਤੇ ਰੋਟੀ ਟੁੱਕ ਵੀ ਵਧੀਆ ਖਾ ਲੈਂਦੇ ਆ। ਪੈਣ ਪੂਣ ਦੀ ਆਪਾਂ ਕਦੇ ਕੋਈ ਦਿੱਕਤ ਨਹੀਂ ਮੰਨੀ। ਠੀਕ ਆ ਜੀ, ਤੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰ ਦਿਓ ਤੇ ਚੰਗੇ ਚੰਗੇ ਕਮੈਂਟ ਕਰ ਦਿਓ। ਮਿਲਦੇ ਆ ਜੀ ਕੱਲ ਨੂੰ ਫਿਰ chennai ਦੇ ਨਵੇਂ ਸਫ਼ਰ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।